ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ, ਕਾਫੀ ਖਾਸ ਰਹਿਣ ਵਾਲੀ ਹੈ ਜੀ। ਸਿੰਪਲ ਸੋਬਰ ਤੇ ਸਰਦਾਰੀ ਸੂਟਾਂ ਦੇ ਉੱਪਰ ਹੋਏਗੀ ਜੀ। ਇਹ ਵੀਡੀਓਜ਼ ਆਪਾਂ ਇਸ ਤੋਂ ਪਹਿਲਾਂ ਦੋ ਤੋਂ ਤਿੰਨ ਵਾਰ ਅਪਲੋਡ ਕੀਤੀਆਂ ਨੇ, ਜਿਹੜੀਆਂ ਕਿ ਆਪਾਂ ਇਸ ਤੋਂ ਤਕਰੀਬਨ ਲਾਸਟ ਵੀਡੀਓ ਵੀ ਜਿਹੜੀ ਸੀਗੀ, ਉਹ ਇੱਕ ਮਹੀਨਾ ਪਹਿਲਾਂ ਪੋਸਟ ਕੀਤੀ ਸੀਗੀ। ਹਾਲੇ ਤੱਕ ਵੀ ਜਿਹੜੇ ਮੈਨੂੰ ਇਸ ਵੀਡੀਓ ਦੇ ਸੂਟਾਂ ਦੇ ਸਕਰੀਨਸ਼ਾਟ ਆ ਰਹੇ ਆ। ਸੋ ਭੈਣਾਂ ਦੀ ਹੈਵੀ ਡਿਮਾਂਡ ਦੇ ਉੱਪਰ ਆਪਾਂ ਨੇ ਡਿਜ਼ਾਈਨਰ ਸੂਟ ਆ ਜਿਹੜੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਰੀਸਟਾਕ ਕੀਤੇ ਨੇ ਜੀ। ਜਿਹੜੀਆਂ ਜਿਹੜੀਆਂ ਭੈਣਾਂ ਦੇ ਮੈਨੂੰ ਸਕਰੀਨਸ਼ਾਟ ਆਏ ਹੋਏ ਆ, ਉਹ ਆਪਣੇ ਹੁਣ ਉਹ ਆਹ ਵਾਲੇ ਜਿਹੜੇ ਹੈਗੇ ਆ, ਆਹ ਵਾਲੇ ਸਟਾਕ ਦੇ ਵਿੱਚ ਆਪਣੇ ਲਈ ਬੁਕਿੰਗ ਕਰ ਸਕਦੀਆਂ ਨੇ ਜੀ। ਸੋ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜੋ ਦਿਖਾਉਣ ਜਾ ਰਹੇ ਹਾਂ, ਸਾਰੇ ਦੇ ਸਾਰਾ ਜਿਹੜਾ ਨਵਾਂ ਫੈਬਰਿਕ ਆਇਆ ਜੀ, ਗਲਾਸ ਸਿਲਕ ਦੇ ਉੱਪਰ ਤੁਹਾਨੂੰ ਮਿਲਣਗੇ ਜੀ ਸੂਟ। ਕਾਫੀ ਸੋਹਣੇ ਸੂਟ ਹੈਗੇ ਨੇ ਜੀ, ਇੱਕ ਤੋਂ ਇੱਕ ਹੋਏਗਾ ਜੀ। ਲਓ ਜੀ, ਸਾਰੇ ਦੇ ਸਾਰੇ ਡਿਜ਼ਾਈਨਰ ਪੀਸ ਹੋਣਗੇ ਜੀ। ਪੀਸ ਹੈਗਾ ਕੱਲਾ ਕੱਲਾ ਅਸੀਂ ਤੁਹਾਨੂੰ ਖੋਲ ਕੇ ਚੈੱਕ ਕਰਵਾਉਂਦੇ ਜਾਵਾਂਗੇ, ਤੁਸੀਂ ਚੈੱਕ ਕਰ ਲਿਓ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਇਸ ਦਾ ਫਰੰਟ ਹੋਏਗਾ ਜੀ। ਡਿਜੀਟਲ ਪ੍ਰਿੰਟ ਦਾ ਤੁਹਾਨੂੰ ਮਿਲਣਾ ਜੀ ਇਸ ਦਾ ਫਰੰਟ, ਗਲਾਸ ਸਿਲਕ ਦਾ ਤੁਹਾਨੂੰ ਮਿਲਣਾ ਜੀ ਫੈਬਰਿਕ। ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨਰ ਜਿਹੇ ਤੁਹਾਨੂੰ ਮਿਲਣੇ ਆ ਜੀ ਸੂਟ। ਬਹੁਤ ਹੀ ਸੋਹਣਾ ਜਿਹਾ ਇਸ ਦਾ ਕਲਰ ਆ, ਟਾਈ ਡਾਈ ਤੁਹਾਨੂੰ ਮਿਲੇਗਾ ਜੀ। ਨੀਚੇ ਤੋਂ ਘੇਰੇ ਕੋਲੋਂ ਤੁਹਾਨੂੰ ਇਹ ਟਾਈ ਡਾਈ ਮਿਲਣ ਵਾਲਾ ਹੈਗਾ ਜੀ। ਇਸ ਦੀ ਬੈਕ ਚੈੱਕ ਕਰੋ ਜੀ। ਲਓ ਜੀ, ਐਦਾਂ ਜਿਹੜੀ ਹੈਗੀ ਤੁਹਾਨੂੰ ਸੇਮ ਹੀ ਇਸ ਦੀ ਬੈਕ ਮਿਲਣੀ ਹੈ ਜੀ। ਸਾਰੇ ਦੇ ਸਾਰੇ ਡਿਜ਼ਾਈਨਰ ਔਰ ਇੱਕ ਤੋਂ ਇੱਕ ਜਿਹੜੇ ਇਹ ਸੂਟ ਹੋਣਗੇ ਜੀ। ਲਓ ਜੀ, ਨਾਲ ਤੁਹਾਨੂੰ ਮਿਲਣਾ ਜੀ ਇਸ ਦਾ ਖੁੱਲਾ ਡੁੱਲਾ ਦੁਪੱਟਾ ਔਰ ਗਲਾਸ ਸਿਲਕ ਦੀ ਹੀ ਮਿਲਣੀ ਹੈ ਤੁਹਾਨੂੰ ਨਾਲ ਬਾਟਮ ਜੀ। ਗਲਾਸ ਸਿਲਕ ਦੀ ਹੀ ਮਿਲੇਗੀ ਬਾਟਮ ਜੀ। ਲਓ ਜੀ, ਚੈੱਕ ਕਰ ਲਓ ਜੀ, ਗਲਾਸ ਸਿਲਕ ਦੀ ਬਾਟਮ ਹੈ ਜੀ। ਨਾਲ ਤੁਹਾਨੂੰ ਮਿਲਣਾ ਜੀ ਖੁੱਲਾ ਡੁੱਲਾ ਡਿਜ਼ਾਈਨਰ ਗਲਾਸ ਸਿਲਕ ਦਾ ਹੀ ਦੁਪੱਟਾ ਮਿਲੇਗਾ ਜੀ। ਚੈੱਕ ਕਰ ਲਓ ਜੀ, ਪੂਰਾ ਖੁੱਲਾ ਡੁੱਲਾ ਦੁਪੱਟਾ ਹੋਏਗਾ। ਸਾਰੇ ਦੇ ਸਾਰੇ ਡਿਜ਼ਾਈਨਰ ਸੂਟ ਹੋਣਗੇ, ਕਢਾਈਆਂ ਨਾਲੋਂ ਹਟ ਕੇ ਹੋਣਗੇ ਜੀ। ਵੱਖਰੇ ਵੱਖਰੇ ਤੁਹਾਨੂੰ ਇਸ ਦੇ ਵਿੱਚ ਸ਼ੇਡ ਮਿਲਣਗੇ ਔਰ ਵੱਖਰੇ ਵੱਖਰੇ ਡਿਜ਼ਾਈਨ ਮਿਲਣਗੇ ਜੀ। ਲਓ ਜੀ, ਚੈੱਕ ਕਰ ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੈਗਾ ਜੀ। ਜੋ ਵਾਈਟ ਪੱਟੀ ਦੁਪੱਟੇ ਦੇ ਉੱਪਰ ਹੈ ਸਾਈਡਾਂ ਦੇ ਉੱਪਰ, ਇਹ ਐਕਸਟਰਾ ਕੱਪੜਾ ਹੈਗਾ ਜੀ। ਅਸੀਂ ਇਸੇ ਲਈ ਐਕਸਟਰਾ ਕੱਪੜਾ ਨਾਲ ਛੱਡਿਆ। ਜੇ ਭੈਣਾਂ ਨੇ ਲੇਸ ਵਗੈਰਾ ਲਗਾਣੀ ਹੁੰਦੀ ਹੈ ਤਾਂ ਦੁਪੱਟੇ ਤੇ ਲਗਾ ਸਕਦੇ ਹੋ। ਜੇਕਰ ਤੁਸੀਂ ਪੀਕੋ ਵਗੈਰਾ ਹੀ ਕਰਵਾਣੀ ਹੈ ਤਾਂ ਪੀਕੋ ਵਗੈਰਾ ਕਰਾ ਕੇ ਵੀ ਦੁਪੱਟਾ ਜਿਹੜਾ ਹੈਗਾ ਤੁਹਾਡਾ ਬੜਾ ਸੋਹਣਾ ਦੁਪੱਟਾ ਉਹ ਰੈਡੀ ਹੋ ਜਾਏਗਾ ਜੀ। ਚੈੱਕ ਕਰੋ ਜੀ, ਖੁੱਲਾ ਡੁੱਲਾ ਦੁਪੱਟਾ ਜੀ, ਗਲਾਸ ਸਿਲਕ ਦਾ ਹੀ ਤੁਹਾਨੂੰ ਮਿਲਣਾ ਦੁਪੱਟਾ ਜੀ। ਪ੍ਰਾਈਸ ਹੋਏਗਾ 1350 ਰੁਪਏ ਦੇ ਵਿੱਚ ਜੀ। ਤੁਹਾਨੂੰ ਮਿਲ ਜਾਣਾ ਜੀ ਕੰਪਲੀਟ ਸੂਟ with dupatta. Complete suit ਆ ਜਿਹੜਾ ਤੁਹਾਨੂੰ ਮਿਲ ਜਾਣਾ ਜੀ 1350 ਰੁਪਏ ਦੇ ਵਿੱਚ। ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਤੇ ਆਪਣੇ ਲਈ ਸੋਹਣੇ ਸੋਹਣੇ ਸੂਟਾਂ ਦੀ ਜਿਹੜੀ ਬੁਕਿੰਗ ਕਰ ਸਕਦੇ ਹੋ। 1350 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ ਕੰਪਲੀਟ ਸੂਟ। ਸਕਰੀਨਸ਼ਾਟ ਲਈ ਚੱਲੋ ਤੇ ਬੁਕਿੰਗ ਕਰੀ ਚੱਲੋ ਜੀ।
ਲਓ ਜੀ, ਨੈਕਸਟ ਵੀ ਜੋ ਤੁਹਾਨੂੰ ਮਿਲੇਗਾ, ਬਹੁਤ ਹੀ ਪਿਆਰਾ ਬੇਬੀ ਪਿੰਕ ਕਲਰ ਦਾ ਤੁਹਾਨੂੰ ਮਿਲਣਾ ਹੈ ਜੀ ਸੂਟ। ਪਹਿਲਾਂ ਆਪਾਂ ਸ਼ਰਟ ਤੁਹਾਨੂੰ ਓਪਨ ਕਰਕੇ ਦਿਖਾ ਦਿੰਦੇ ਹਾਂ। ਗਲਾਸ ਸਿਲਕ ਦੇ ਤੁਹਾਨੂੰ ਮਿਲਣਗੇ ਜੀ ਸੂਟ। ਨਵਾਂ ਫੈਬਰਿਕ ਆਇਆ ਜੀ, ਇਹ ਬਹੁਤ ਹੀ ਪਿਆਰਾ ਫੈਬਰਿਕ ਹੈਗਾ, ਓਮ tex brand ਦੇ ਹੋਣਗੇ ਜੀ। ਲਓ ਜੀ, ਚੈੱਕ ਕਰ ਲਓ ਜੀ। ਇਹ ਵਾਲਾ ਤੁਹਾਨੂੰ ਮਿਲਣਾ ਜੀ ਇਸ ਦਾ ਫਰੰਟ, ਲਾਈਨਾਂ ਵਾਲੀ ਤੁਹਾਨੂੰ ਮਿਲਣੀ ਹੈ ਜੀ ਸ਼ਰਟ। ਫਰੰਟ ਬੈਕ ਇਸ ਦਾ ਸੇਮ ਹੋਏਗਾ ਜੀ। ਸਭ ਤੋਂ ਵੱਖਰਾ ਕਨਸੈਪਟ ਹੈਗਾ ਜੀ ਇਹ। ਫਰੰਟ ਬੈਕ ਤੁਹਾਨੂੰ ਮਿਲਣਾ ਸੇਮ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਪਿੰਕ ਸ਼ੇਡ ਦੀ ਬਾਟਮ। ਲਓ ਜੀ, ਨਾਲ ਤੁਹਾਨੂੰ ਮਿਲਣਾ ਹੈ ਜੀ ਪਿੰਕ ਸ਼ੇਡ ਦਾ ਦੁਪੱਟਾ ਜੀ। ਕਾਫੀ ਸੋਹਣਾ ਜਿਹਾ ਖੁੱਲਾ ਡੁੱਲਾ ਡਿਜ਼ਾਈਨਰ ਜਿਹਾ ਦੁਪੱਟਾ ਹੈ ਜੀ। ਲਓ ਜੀ, ਚੈੱਕ ਕਰ ਲਓ ਜੀ, ਕਾਫੀ ਖੁੱਲਾ ਡੁੱਲਾ ਦੁਪੱਟਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨਰ ਦੁਪੱਟਾ ਹੈਗਾ ਜੀ। 2.5 ਮੀਟਰ ਦੀ ਕੱਟ ਹੈ ਜੀ। ਲਓ ਜੀ, ਲਓ ਜੀ, ਐਦਾਂ ਤੁਹਾਨੂੰ ਖੁੱਲੇ ਡੁੱਲੇ ਦੁਪੱਟੇ ਮਿਲਣਗੇ, ਡਿਜ਼ਾਈਨਰ ਦੁਪੱਟੇ ਹੋਣਗੇ ਜੀ। ਸਾਰੇ ਸੂਟ ਜਿਹੜੇ ਹੋਣਗੇ ਇੱਕ ਤੋਂ ਇੱਕ ਹੋਏਗਾ ਜੀ। ਫੈਬਰਿਕ ਜੋ ਹੋਏਗਾ ਸਭ ਦਾ ਗਲਾਸ ਸਿਲਕ ਦਾ ਹੋਏਗਾ, ਬ੍ਰਾਂਡ ਹੋਏਗਾ ਜੀ ਓਮ ਟੈਕਸ। ਸਾਰੇ ਦੇ ਸਾਰੇ ਸੂਟ ਜਿਹੜੇ ਹੋਣਗੇ ਬਹੁਤ ਹੀ ਪਿਆਰੇ ਹੋਣਗੇ। ਪ੍ਰਾਈਸ ਹੋਏਗਾ ਸਿਰਫ 1350 ਰੁਪਏ ਜੀ। 1350 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ with ਦੁਪੱਟਾ। ਕਢਾਈਆਂ ਨਾਲੋਂ ਹਟ ਕੇ ਸਿੰਪਲ sobar suit ਹੋਣਗੇ। ਜੇਕਰ ਤੁਸੀਂ ਲਿਟਲ ਬਿਟ ਜਿਹੜਾ ਹੈਗਾ ਪੈਚ ਵਗੈਰਾ ਲਗਾ ਕੇ ਜਾਂ ਸਟਿਚਿੰਗ ਸਟਾਈਲ ਚੇਂਜ ਕਰਕੇ ਤੁਸੀਂ ਆਪਣੇ ਸੂਟ ਦੀ ਲੁੱਕ ਹੋਰ ਵੀ ਸੋਹਣੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਣਾ ਸਕਦੇ ਹੋ ਜੀ। ਨੈਕਸਟ ਜੋ ਮਿਲੇਗਾ ਜੀ ਤੁਹਾਨੂੰ ਮਸਟਰਡ ਸ਼ੇਡ। ਲਓ ਜੀ, ਮਸਟਰਡ ਸ਼ੇਡ ਮਿਲੇਗਾ ਜੀ, ਕਾਫੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਲਓ ਜੀ, ਇਹਦੀ ਜਿਹੜੀ ਸ਼ਰਟ ਤੁਹਾਨੂੰ ਮਿਲੇਗੀ ਜੀ ਉਹ ਹੋਏਗੀ ਵਿਸਕੋਸ ਔਰਗੈਂਜ਼ਾ ਦੀ ਜੀ। ਵਿਸਕੋਸ ਔਰਗੈਂਜ਼ਾ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਲਓ ਜੀ, ਕਾਫੀ ਸੋਹਣਾ ਜਿਹਾ ਫੈਬਰਿਕ ਹੈ ਜੀ, ਚੈੱਕ ਕਰ ਲਓ ਜੀ। ਪ੍ਰਿੰਟ ਵੀ ਬੜਾ ਹੀ ਪਿਆਰਾ ਜੀ, ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ। ਹਾਂਜੀ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਜੀ। ਡਾਰਕ ਮਸਟਰਡ ਸ਼ੇਡ ਦੀ ਤੁਹਾਨੂੰ ਮਿਲਣੀ ਹੈਗੀ ਹੈ ਸ਼ਰਟ ਜੀ। ਸਾਰੇ ਦੇ ਸਾਰੇ ਡਿਜ਼ਾਈਨਰ ਪੀਸ ਹੋਣਗੇ, ਇੱਕ ਤੋਂ ਇੱਕ ਹੋਣਗੇ ਜੀ। ਲਓ ਜੀ, ਨਾਲ ਤੁਹਾਨੂੰ ਮਿਲਣੀ ਹੈ ਸਿਲਕ ਦੀ ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਮਿਲਣਾ ਹੈ ਜੀ ਦੁਪੱਟਾ ਜੀ, ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਚੈੱਕ ਕਰ ਲਓ ਜੀ, ਗਲਾਸ ਸਿਲਕ ਦਾ ਮਿਲੇਗਾ ਜੀ ਦੁਪੱਟਾ। ਲਓ ਜੀ, ਖੁੱਲਾ ਡੁੱਲਾ ਤੁਹਾਨੂੰ ਮਿਲਣਾ ਜੀ ਦੁਪੱਟਾ, ਡਿਜ਼ਾਈਨਰ ਦੁਪੱਟੇ ਹੋਣਗੇ, ਕਢਾਈਆਂ ਨਾਲੋਂ ਹਟ ਕੇ ਸਿੰਪਲ sobar ਤੇ ਸਰਦਾਰੀ ਸੂਟ ਹੋਣਗੇ ਜੀ। ਸਿੰਪਲ sobar ਤੇ ਸਰਦਾਰੀ ਸੂਟ, ਪ੍ਰਾਈਸ ਹੋਏਗਾ ਸਿਰਫ 1350 ਰੁਪਏ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਤੇ ਆਪਣੇ ਲਈ ਸੋਹਣੇ ਸੋਹਣੇ ਸੂਟਾਂ ਦੀ ਜਿਹੜੀ ਬੁਕਿੰਗ ਆ ਉਹ ਤੁਸੀਂ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਔਰੇਂਜ ਕਲਰ, ਕਾਫੀ ਪਿਆਰਾ ਜਿਹਾ ਸ਼ੇਡ ਹੈ ਜੀ। ਲਓ ਜੀ, ਭੈਣਾਂ ਦਾ ਮੋਸਟ ਫੇਵਰੇਟ ਕਲਰ ਹੈ ਜੀ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਸ਼ਰਟ ਆ ਜਿਹੜੀ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਲਓ ਜੀ, ਡਾਰਕ ਔਰੇਂਜ ਕਲਰ ਹੈ ਜੀ, ਟਾਈ ਡਾਈ ਦੀ ਤੁਹਾਨੂੰ ਮਿਲਣੀ ਹੈ ਸ਼ਰਟ।
ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਮਿਲੇਗਾ ਜੀ, ਡਿਜੀਟਲ ਪ੍ਰਿੰਟ ਮਿਲੇਗਾ, ਪਲੱਸ ਟਾਈ ਡਾਈ ਦੀ ਤੁਹਾਨੂੰ ਮਿਲਣੀ ਹੈ ਸ਼ਰਟ। ਗਲਾਸ ਸਿਲਕ ਦੀ ਹੋਏਗੀ ਸ਼ਰਟ ਜੀ, ਟਾਈ ਡਾਈ ਵਾਲੀ। ਐਦਾਂ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ। ਔਰੇਂਜ ਔਰ ਪਲੱਸ ਹੌਟ ਪਿੰਕ ਦਾ ਕੰਟਰਾਸਟ ਦਾ ਇਹ ਹੈਗਾ ਸੂਟ ਜੀ, ਕਾਫੀ ਸੋਹਣਾ ਜਿਹਾ ਜੀ। ਔਰੇਂਜ ਕਲਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਜੀ ਸਿਲਕ ਦੀ ਬਾਟਮ ਔਰ ਨਾਲ ਤੁਹਾਨੂੰ ਮਿਲਣਾ ਜੀ ਖੁੱਲਾ ਡੁੱਲਾ ਦੁਪੱਟਾ ਜੀ। ਡਿਜ਼ਾਈਨਰ ਗਲਾਸ ਸਿਲਕ ਦਾ ਦੁਪੱਟਾ ਹੋਏਗਾ। ਸਾਰੇ ਦੁਪੱਟੇ ਔਰ ਸ਼ਰਟਾਂ ਆਪਾਂ ਤੁਹਾਨੂੰ ਖੋਲ-ਖੋਲ ਕੇ ਚੈੱਕ ਕਰਵਾਵਾਂਗੇ ਤਾਂ ਜੋ ਕੋਈ ਡਾਊਟ ਆ ਜਿਹੜਾ ਉਹ ਨਾ ਰਹੇ ਜੀ, ਕਲਰ ਦਾ, ਡਿਜ਼ਾਈਨ ਦਾ ਜੀ। ਲਓ ਜੀ, ਫਿਰ ਕੱਲੇ ਕੱਲੇ ਬੰਦੇ ਨੂੰ ਫੋਟੋ ਸੈਂਡ ਕਰਨੀਆਂ ਥੋੜੀਆਂ ਔਖੀਆਂ ਹੋ ਜਾਂਦੀਆਂ ਨੇ ਜੀ। ਇਸੇ ਲਈ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਰ ਪੀਸ ਨੂੰ ਵੀਡੀਓ ਦੇ ਵਿੱਚ ਹੀ ਖੋਲ ਕੇ ਚੈੱਕ ਕਰਵਾਇਆ ਜਾਵੇ ਜੀ। ਲਓ ਜੀ, ਖੁੱਲਾ ਡੁੱਲਾ ਤੁਹਾਨੂੰ ਮਿਲਣਾ ਜੀ ਸੂਟ, ਖੁੱਲਾ ਡੁੱਲਾ ਹੋਏਗਾ ਦੁਪੱਟਾ ਜੀ। ਲਓ ਜੀ, ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਡਾ ਜਿਹੜਾ ਇਹ ਸੂਟ ਆ ਉਹ ਰੈਡੀ ਹੋ ਜਾਣਾ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਜੀ। ਔਰੇਂਜ ਕਲਰ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। 1350 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ, 1350 ਰੁਪਏ ਦੇ ਵਿੱਚ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਸੋਹਣਾ ਜਿਹਾ ਸ਼ੇਡ ਹੈ ਜੀ, ਡਾਰਕ ਗ੍ਰੀਨ, ਜਿਹਨੂੰ ਆਪਾਂ ਫਰੋਜੀ ਗ੍ਰੀਨ ਬੋਲਦੇ ਹਾਂ ਜੀ, ਉਹ ਵਾਲਾ ਕਲਰ ਹੈਗਾ ਜੀ। ਪਹਿਲਾਂ ਸ਼ਰਟ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਲਓ ਜੀ, ਫਰੋਜੀ ਗ੍ਰੀਨ ਕਲਰ ਹੋਏਗਾ, ਗਲਾਸ ਸਿਲਕ ਫੈਬਰਿਕ ਹੋਏਗਾ। ਲਓ ਜੀ, ਬੜਾ ਹੀ ਪਿਆਰਾ ਜਿਹਾ ਟਾਈ ਡਾਈ ਦਾ ਤੁਹਾਨੂੰ ਮਿਲਣਾ ਜੀ ਸੂਟ, ਚੈੱਕ ਕਰ ਲਓ ਜੀ। ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ। ਲਓ ਜੀ, ਸੇਮ ਕਲਰ ਦੀ ਤੁਹਾਨੂੰ ਮਿਲਣੀ ਹੈ ਸਿਲਕ ਦੀ ਹੀ ਬਾਟਮ ਮਿਲਣੀ ਹੈ ਜੀ ਤੁਹਾਨੂੰ, ਗਲਾਸ ਸਿਲਕ ਦੀ ਹੋਏਗੀ ਜੀ, ਗਲਾਸ ਸਿਲਕ ਦੀ ਹੀ ਬਾਟਮ ਹੋਏਗੀ, ਗਲਾਸ ਸਿਲਕ ਦੀ ਸ਼ਰਟ ਔਰ ਗਲਾਸ ਸਿਲਕ ਦਾ ਹੀ ਦੁਪੱਟਾ ਜੀ। ਲਓ ਜੀ, ਬੜੇ ਹੀ ਪਿਆਰੇ ਜਿਹੇ ਦੁਪੱਟੇ ਆ ਜੀ, ਬੜੇ ਹੀ ਖੁੱਲੇ ਖੁੱਲੇ ਦੁਪੱਟੇ ਆ ਜੀ। ਨਾਰਮਲ ਪਣੇ ਨਾਲੋਂ ਵੀ ਇਹਨਾਂ ਦਾ ਪਣਾ ਵੀ ਵੱਡਾ ਹੈ ਜੀ ਦੁਪੱਟਿਆਂ ਦਾ। ਲਓ ਜੀ, ਚੈੱਕ ਕਰ ਲਓ ਜੀ, ਬਹੁਤ ਹੀ ਜ਼ਿਆਦਾ ਸੋਹਣੇ ਔਰ ਸ਼ਾਨਦਾਰ ਜਿਹੇ ਸੂਟ ਨੇ ਜੀ। ਲਓ ਜੀ, ਕਢਾਈਆਂ ਨਾਲੋਂ ਹਟ ਕੇ ਸਿੰਪਲ ਸੋਬਰ ਤੇ ਸਰਦਾਰੀ ਸੂਟ ਹੋਣਗੇ ਜੀ। ਸਾਰੇ ਦੇ ਸਾਰੇ ਬਹੁਤ ਹੀ ਪਿਆਰੇ ਸ਼ੇਡ ਨੇ ਜੀ। 1350 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਤੇ ਆਪਣੇ ਲਈ ਸੋਹਣੇ ਸੋਹਣੇ ਸੂਟਾਂ ਦੀ ਜਿਹੜੀ ਬੁਕਿੰਗ ਆ ਉਹ ਤੁਸੀਂ ਕਰ ਸਕਦੇ ਹੋ। ਪ੍ਰਾਈਸ ਹੋਏਗਾ 1350 ਰੁਪਏ ਜੀ। 1350 ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਹੌਟ ਪਿੰਕ ਕਲਰ ਹੋਏਗਾ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ। ਲਓ ਜੀ, ਸਾਰੇ ਦੇ ਸਾਰੇ ਜਿਹੜੇ ਵੀ ਸੂਟ ਹੋਣਗੇ, ਸਾਰੇ ਬੁਟੀਕ ਸਟਾਈਲ ਸੂਟ ਹੋਣਗੇ, ਬਹੁਤ ਘੱਟ ਪ੍ਰਾਈਸ ਦੇ ਵਿੱਚ ਹੋਣਗੇ, ਨਵੇਂ ਫੈਬਰਿਕ ਦੇ ਉੱਪਰ ਹੋਣਗੇ ਜੀ। ਗਲਾਸ ਸਿਲਕ ਦਾ ਤੁਹਾਨੂੰ ਫੈਬਰਿਕ ਮਿਲੇਗਾ ਜੀ। ਲਓ ਜੀ, ਚੈੱਕ ਕਰ ਲਓ ਜੀ, ਬੜਾ ਹੀ ਪਿਆਰਾ ਜਿਹਾ ਹੌਟ ਪਿੰਕ ਕਲਰ ਦਾ ਤੁਹਾਨੂੰ ਮਿਲਣਾ ਜੀ ਇਹ ਪੀਸ। ਲਓ ਜੀ, ਬੜਾ ਹੀ ਪਿਆਰਾ ਜਿਹਾ ਪੀਸ ਹੈਗਾ ਜੀ ਤੇ ਨਾਲ ਤੁਹਾਨੂੰ ਮਿਲਣੀ ਆ ਬਾਟਮ ਜੀ। ਲਓ ਜੀ, ਔਰ ਨਾਲ ਤੁਹਾਨੂੰ ਮਿਲਣਾ ਜੀ ਡਿਜ਼ਾਈਨਰ ਜਿਹਾ ਦੁਪੱਟਾ ਜੀ। ਸਾਰੇ ਦੇ ਸਾਰੇ ਦੁਪੱਟੇ ਆ ਜਿਹੜੇ ਉਹ ਇੱਕ ਤੋਂ ਇੱਕ ਹੋਣਗੇ, ਸੂਟ ਵੀ ਸਾਰੇ ਇੱਕ ਤੋਂ ਇੱਕ ਹੋਣਗੇ ਜੀ। ਕੁਛ ਰੈਡੀ ਕਰਨ ਦੀ ਲੋੜ ਨਹੀਂ ਹੈ, ਟਾਈਮ ਵੇਸਟ ਕਰਨ ਦੀ ਲੋੜ ਨਹੀਂ ਹੈ ਜੀ, ਬਸ ਸਟਿਚ ਕਰਵਾਉਣਾ ਤੁਸੀਂ ਜਸਟ ਡਿਜ਼ਾਈਨਿੰਗ ਕਰਕੇ। ਲਓ ਜੀ, ਡਿਜ਼ਾਈਨਰ ਜਿਹਾ ਤੁਹਾਨੂੰ ਮਿਲਣਾ ਹੈ ਜੀ ਖੁੱਲਾ ਡੁੱਲਾ ਦੁਪੱਟਾ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਜਿਹੜਾ ਇਹ ਕਨਸੈਪਟ ਆ ਰੈਡੀ ਹੋਣਾ ਜੀ, ਬਹੁਤ ਹੀ ਪਿਆਰਾ ਜਿਹਾ ਜੀ। ਲਓ ਜੀ, 1350 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਤੇ ਆਪਣੇ ਲਈ ਬੁਕਿੰਗ ਹੈ ਜਿਹੜੀ ਉਹ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਕਲਰ ਵੀ ਸਭ ਦੇ ਬਹੁਤ ਹੀ ਜ਼ਿਆਦਾ ਪਿਆਰੇ ਨੇ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਸਾਰਿਆਂ ਦੇ ਕਲਰ ਵੀ ਜਿਹੜੇ ਹੋਣਗੇ ਜੀ ਇੱਕ ਤੋਂ ਇੱਕ ਤੁਹਾਨੂੰ ਮਿਲਣਾ ਜੀ ਕਲਰ। ਲਓ ਜੀ, ਪਹਿਲਾਂ ਸ਼ਰਟ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਲਾਈਨਾਂ ਵਾਲੀ ਸ਼ਰਟ ਹੋਏਗੀ ਜੀ। ਲਓ ਜੀ, ਗਲਾਸ ਸਿਲਕ ਦੀ ਹੋਏਗੀ, ਲਾਈਨਾਂ ਵਾਲੀ ਸ਼ਰਟ ਹੋਏਗੀ ਜੀ। ਨਾਲ ਤੁਹਾਨੂੰ ਮਿਲੇਗੀ ਜੀ, ਬਹੁਤ ਹੀ ਪਿਆਰੇ ਜਿਹੇ ਕਲਰ ਹੈ ਜੀ। ਲਓ ਜੀ, ਨਾਲ ਤੁਹਾਨੂੰ ਮਿਲਣੀ ਹੈ ਜੀ ਬਾਟਮ, ਨਾਲ ਤੁਹਾਨੂੰ ਮਿਲਣਾ ਹੈ ਜੀ ਦੁਪੱਟਾ। ਸੇਮ ਕਲਰ ਦਾ ਤੁਹਾਨੂੰ ਮਿਲੇਗਾ ਦੁਪੱਟਾ ਜੀ, ਡਿਜ਼ਾਈਨਰ ਜਿਹਾ। ਲਓ ਜੀ, ਖੁੱਲਾ ਡੁੱਲਾ ਤੁਹਾਨੂੰ ਮਿਲਣਾ ਜੀ ਦੁਪੱਟਾ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਜੀ, ਕਲਰ ਵੀ ਬੜਾ ਹੀ ਪਿਆਰਾ ਜੀ, ਸੋਬਰ ਜਿਹਾ ਕਲਰ ਹੈ ਜੀ, ਸੋਬਰ ਤੇ ਸਰਦਾਰੀ ਜਿਹਾ ਤੁਹਾਨੂੰ ਮਿਲਣਾ ਜੀ ਕਲਰ। ਡਿਜ਼ਾਈਨਰ ਦੁਪੱਟਾ ਹੋਏਗਾ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨਰ ਦੁਪੱਟਾ ਹੈ ਜੀ। ਐਦਾਂ ਵੀ ਤੁਹਾਨੂੰ ਪ੍ਰੋਪਰ ਖੋਲ ਕੇ ਚੈੱਕ ਕਰਵਾ ਦਿੰਦੇ ਆ ਜੀ। ਲਓ, ਐਦਾਂ ਜੀ ਡਿਜ਼ਾਈਨਰ ਦੁਪੱਟਾ ਜੀ, ਬੜਾ ਹੀ ਪਿਆਰਾ ਜਿਹਾ। ਲਓ ਜੀ, 1350 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। 1350 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਸਕਰੀਨਸ਼ਾਟ ਲੈ ਕੇ WhatsApp number ਉੱਪਰ ਤੁਸੀਂ ਸੈਂਡ ਕਰ ਸਕਦੇ ਹੋ ਜੀ। ਬੜੇ ਹੀ ਸੋਬਰ ਸੋਬਰ ਤੇ ਸਰਦਾਰੀ ਜਿਹੇ ਸੂਟ ਹੋਣਗੇ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਜੀ, ਔਰੇਂਜ ਰਸਟ ਕਲਰ ਹੋਏਗਾ ਜੀ। ਲਓ ਜੀ, ਸਾਰੇ ਦੇ ਸਾਰੇ ਪੀਸ ਜਿਹੜੇ ਹੋਣਗੇ ਵੱਖਰੇ ਹੋਣਗੇ ਜੀ, ਇੱਕ ਦੂਸਰੇ ਨਾਲ ਕੋਈ ਸੂਟ ਮੈਚ ਨਹੀਂ ਕਰੇਗਾ ਜੀ। ਲਓ ਜੀ, ਬੜਾ ਹੀ ਪਿਆਰਾ ਜਿਹਾ ਸਕਿਨ ਦੇ ਉੱਪਰ ਤੁਸੀਂ ਪ੍ਰਿੰਟਿੰਗ ਚੈੱਕ ਕਰੋ ਜੀ, ਸਕਿਨ ਕਲਰ ਦੇ ਉੱਪਰ ਕਿੰਨੀ ਪਿਆਰੀ ਪ੍ਰਿੰਟਿੰਗ ਹੈ ਜੀ ਸ਼ਰਟ ਦੀ। ਗਲਾਸ ਸਿਲਕ ਦੀ ਸ਼ਰਟ ਹੈ ਜੀ, ਨਾਲ ਤੁਹਾਨੂੰ ਗਲਾਸ ਸਿਲਕ ਦੀ ਹੀ ਔਰੇਂਜ ਰਸਟ ਕਲਰ ਦੀ ਮਿਲੇਗੀ ਬਾਟਮ ਜੀ, ਨਾਲ ਤੁਹਾਨੂੰ ਔਰੇਂਜ ਰਸਟ ਕਲਰ ਦਾ ਹੀ ਮਿਲੇਗਾ ਦੁਪੱਟਾ ਜੀ।
ਗਲਾਸ ਸਿਲਕ ਦਾ ਹੀ ਦੁਪੱਟਾ ਮਿਲਣਾ ਜੀ ਤੁਹਾਨੂੰ। ਲਓ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਖੁੱਲਾ ਡੁੱਲਾ ਤੁਹਾਨੂੰ ਮਿਲਣਾ ਜੀ ਦੁਪੱਟਾ। ਗਰਲਿਸ਼ ਲੁੱਕ ਦੇ ਰਹਿਣ ਵਾਲੇ ਹੋਣਗੇ ਸੂਟ ਜੀ, ਸਾਰੇ ਦੇ ਸਾਰੇ ਵੱਖਰੇ ਵੱਖਰੇ ਡਿਜ਼ਾਈਨ ਹੋਣਗੇ ਜੀ। ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਖੁੱਲਾ ਡੁੱਲਾ ਜਿਹੜਾ ਤੁਹਾਨੂੰ ਮਿਲੇਗਾ ਦੁਪੱਟਾ ਜੀ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਜੀ, ਇੱਕਦਮ ਫਾਈਨ ਸਟੱਫ ਹੈ, ਕੋਈ ਚੁਭਣ ਵਾਲਾ ਨਹੀਂ ਹੈਗਾ, ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight stuff ਹੈਗਾ ਜੀ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਜਿਹੜਾ ਹੈਗਾ ਉਹ ਸੈਂਡ ਕਰ ਸਕਦੇ ਹੋ ਤੇ ਆਪਣੇ ਲਈ ਸੋਹਣੇ ਸੋਹਣੇ ਸੂਟਾਂ ਦੀ ਬੁਕਿੰਗ ਕਰ ਸਕਦੇ ਹੋ ਜੀ। ਜਿਹੜੀਆਂ ਭੈਣਾਂ ਦੀ ਬੁਕਿੰਗ ਪੈਂਡਿੰਗ ਸੀਗੀ, ਜਿਹੜੇ ਡੇਲੀ ਮੈਸੇਜ ਕਰਦੇ ਸੀ ਇਹਨਾਂ ਸੂਟਾਂ ਲਈ, ਉਹ ਵੀਡੀਓ ਚੈੱਕ ਕਰਕੇ ਆਪਣੇ ਲਈ ਬੁਕਿੰਗ ਆ ਜਿਹੜੀ ਉਹ ਕਰ ਸਕਦੀਆਂ ਨੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮਸਟਰਡ ਸ਼ੇਡ ਹੋਏਗਾ ਜੀ। ਲਓ ਜੀ, ਸ਼ਰਟ ਖੋਲ ਕੇ ਚੈੱਕ ਕਰਵਾ ਦਈਏ ਜੀ। ਡਿਜ਼ਾਈਨਰ ਸ਼ਰਟ ਹੈ ਜੀ ਗਲਾਸ ਸਿਲਕ ਦੀ। ਲਓ ਜੀ, ਬੜਾ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ। ਲਓ ਜੀ, ਚੈੱਕ ਕਰੋ ਜੀ, ਫਰੰਟ ਦੇ ਉੱਪਰ ਤੁਹਾਨੂੰ ਮਿਲੇਗਾ ਡਿਜ਼ਾਈਨ ਜੀ। ਟਾਈ ਡਾਈ ਦੀ ਲਾਈਨਾਂ ਵਾਲੀ ਤੁਹਾਨੂੰ ਮਿਲਣੀ ਹੈ ਜੀ ਇਹ ਸ਼ਰਟ। ਫਰੰਟ ਬੈਕ ਹੋਏਗਾ ਸੇਮ ਜੀ, ਚੈੱਕ ਕਰ ਲਓ। ਲਓ ਜੀ, ਬਹੁਤ ਹੀ ਪਿਆਰਾ ਡਿਜ਼ਾਈਨਰ ਜਿਹਾ ਤੁਹਾਡਾ ਪੀਸ ਹੈ ਜਿਹੜਾ ਉਹ ਰੈਡੀ ਹੋਏਗਾ ਜੀ। ਨਾਲ ਤੁਹਾਨੂੰ ਮਿਲੇਗੀ ਜੀ ਗਲਾਸ ਸਿਲਕ ਦੀ ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗਾ ਜੀ ਗਲਾਸ ਸਿਲਕ ਦਾ ਹੀ ਦੁਪੱਟਾ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੈ ਜੀ, ਡਿਜ਼ਾਈਨਰ ਜਿਹਾ ਦੁਪੱਟਾ ਹੈ ਜੀ, ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਸਾਰੇ ਦੇ ਸਾਰੇ ਸੂਟ ਹੋਣਗੇ ਜਿਹੜੇ ਇੱਕ ਤੋਂ ਇੱਕ ਹੋਣਗੇ, A1 suit ਹੋਣਗੇ ਜੀ। ਪ੍ਰਾਈਸ ਹੋਏਗਾ 1350 ਰੁਪਏ ਜੀ। 1350 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਇਹ ਕੰਪਲੀਟ ਸੂਟ ਜੀ, 1350 ਰੁਪਏ ਦੇ ਵਿੱਚ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਡਾ ਸੂਟ ਹੈ ਜਿਹੜਾ ਉਹ ਰੈਡੀ ਹੋਏਗਾ। ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਆਪਾਂ ਉਹਨਾਂ ਨੂੰ ਦੱਸ ਦਈਏ ਕਿ ਸਾਡੀ ਸ਼ਿਪਿੰਗ ਜਿਹੜੀ ਹੁੰਦੀ ਹੈ ਉਹ ਹਮੇਸ਼ਾ ਐਕਸਟਰਾ ਹੁੰਦੀ ਹੈ ਔਰ ਸ਼ਿਪਿੰਗ ਜੋ ਆਪਣੀ ਹੁੰਦੀ ਹੈ ਜੀ ਹਮੇਸ਼ਾ 50 ਰੁਪਏ ਹੁੰਦੀ ਹੈ। ਜਿੱਦਾਂ ਹੁਣ ਆਪਣਾ weight ਜ਼ਿਆਦਾ ਹੁੰਦਾ ਪਸ਼ਮੀਨੇ ਦੇ ਸੂਟਾਂ ਦਾ, ਫਿਰ ਉਹਨਾਂ ਦੀ ਅਕੋਰਡਿੰਗ ਟੂ weight ਹੁੰਦੀ ਹੈ ਜੀ। ਵੈਸੇ ਤਕਰੀਬਨ ਆਪਣੇ ਸਾਰੇ ਸੂਟ ਆ ਜਿਹੜੇ 50 ਰੁਪਏ ਦੇ ਵਿੱਚ ਜਾਂਦੇ ਨੇ ਜੀ ਪੰਜਾਬ ਦੇ ਵਿੱਚ ਜੀ। ਲਓ ਜੀ, ਚੈੱਕ ਕਰ ਲਓ ਜੀ, ਬੜੀ ਹੀ ਪਿਆਰੀ ਜਿਹੀ ਡਿਜ਼ਾਈਨਰ ਜਿਹੀ ਸ਼ਰਟ ਤੁਹਾਨੂੰ ਮਿਲਣੀ ਹੈ ਜੀ। ਨਾਲ ਤੁਹਾਨੂੰ ਮਿਲੇਗੀ ਗਲਾਸ ਸਿਲਕ ਦੀ ਬਾਟਮ ਜੀ, ਨਾਲ ਤੁਹਾਨੂੰ ਮਿਲਣਾ ਹੈ ਡਿਜ਼ਾਈਨਰ ਜਿਹਾ ਦੁਪੱਟਾ ਜੀ। ਯੈਲੋ ਸ਼ੇਡ ਹੋਏਗਾ ਜੀ, ਯੈਲੋ ਕਲਰ ਹੈਗਾ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਹੈ ਜੀ ਸੂਟ। A1 ਹੋਏਗਾ ਸਟੱਫ ਜੀ। ਲਓ ਜੀ, A1 stuff ਹੈ ਜੀ, ਖੁੱਲਾ ਡੁੱਲਾ ਦੁਪੱਟਾ ਜੀ। ਖੋਲ ਕੇ ਚੈੱਕ ਕਰਵਾ ਦਿੰਦੇ ਆ ਜੀ। ਲਓ ਜੀ, ਖੁੱਲਾ ਡੁੱਲਾ ਤੁਹਾਨੂੰ ਮਿਲਣਾ ਹੈ ਦੁਪੱਟਾ ਜੀ ਇਸ ਦੇ ਨਾਲ, ਬਹੁਤ ਹੀ ਪਿਆਰਾ ਜਿਹਾ ਜੀ, ਗਲਾਸ ਸਿਲਕ ਦਾ ਮਿਲਣਾ ਜੀ ਦੁਪੱਟਾ। ਲਓ ਜੀ, ਐਦਾਂ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਹੁਤ ਸੋਹਣੀ ਲੁੱਕ ਆਣੀ ਹੈ ਜੀ ਇਹ ਵਾਲੇ ਸੂਟਾਂ ਦੀ ਆਫਟਰ ਸਟਿਚਿੰਗ ਜੀ, ਬਹੁਤ ਹੀ ਪਿਆਰੀ ਲੁੱਕ ਜਿਹੜੀ ਇਹਨਾਂ ਦੀ ਆਣੀ ਹੈ ਸੂਟਾਂ ਦੀ। ਲਓ ਜੀ, ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਪੀਸ ਹੋਏਗਾ ਜੀ। ਲਓ ਜੀ, ਚੈੱਕ ਕਰ ਲਓ ਜੀ, ਲਾਈਨਾਂ ਵਾਲੀ ਤੁਹਾਨੂੰ ਮਿਲੇਗੀ ਸ਼ਰਟ ਜੀ। ਲਓ ਜੀ, ਗਾਜਰੀ ਟੋਨ ਹੋਏਗਾ ਜੀ। ਗਾਜਰੀ ਟੋਨ ਦੀ ਲਾਈਨਾਂ ਵਾਲੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ ਔਰ ਗਾਜਰੀ ਟੋਨ ਦਾ ਹੀ ਤੁਹਾਨੂੰ ਮਿਲਣੀ ਆ ਬਾਟਮ। ਲਓ ਜੀ, ਪਿੰਕ ਗਾਜਰੀ ਜੀ ਤੁਹਾਨੂੰ ਮਿਲਣੀ ਆ ਬਾਟਮ ਔਰ ਪਿੰਕ ਗਾਜਰੀ ਜੀ ਟੋਨ ਦਾ ਹੀ ਮਿਲਣਾ ਤੁਹਾਨੂੰ ਦੁਪੱਟਾ ਜੀ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੋਏਗਾ, ਡਿਜ਼ਾਈਨਰ ਸੂਟ ਹੋਏਗਾ ਜੀ। ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਤੁਹਾਡਾ ਸੂਟ ਹੈ ਜੀ। ਐਦਾਂ ਸਕਰੀਨਸ਼ਾਟ ਲੈ ਕੇ ਤੁਸੀਂ WhatsApp number ਉੱਪਰ ਸੈਂਡ ਕਰ ਸਕਦੇ ਹੋ ਤੇ ਆਪਣੇ ਲਈ ਸੋਹਣੇ ਸੋਹਣੇ ਸੂਟਾਂ ਦੀ ਜਿਹੜੀ ਬੁਕਿੰਗ ਆ ਉਹ ਤੁਸੀਂ ਕਰਵਾ ਸਕਦੇ ਹੋ ਜੀ। 1350 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ, 1350 ਰੁਪਏ ਦੇ ਵਿੱਚ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਸੂਟ ਹੈ ਜੀ। ਜੈਡ ਬਲੈਕ ਕਲਰ ਦਾ ਪਿਓਰ ਕਰੇਪ ਦੇ ਉੱਪਰ ਹੈ ਜੀ, ਕਰੇਪ ਦੀ ਹੀ ਬਾਟਮ ਹੈ ਜੀ, ਨਾਲ ਗਲਾਸ ਸਿਲਕ ਦਾ ਦੁਪੱਟਾ ਜੀ। ਬਹੁਤ ਪਿਆਰਾ ਡਿਜ਼ਾਈਨਰ ਸੂਟ ਹੈ ਜੀ। ਲਓ ਜੀ, ਲਓ ਜੀ, ਇਹ ਵਾਲਾ ਤੁਹਾਨੂੰ ਮਿਲਣਾ ਜੀ ਇਸ ਦਾ ਫਰੰਟ। ਇਹ ਘੇਰੇ ਦੇ ਉੱਪਰ ਆਏਗਾ ਡਿਜੀਟਲ ਪ੍ਰਿੰਟ ਜੀ ਔਰ ਇਹ ਫਰੰਟ ਦੇ ਉੱਪਰ ਆਏਗਾ ਜੀ। ਇਹ ਨੈਕ ਦੇ ਉੱਪਰ ਆਏਗਾ ਜੀ, ਇੱਥੇ ਤੁਹਾਡਾ ਨੈਕ ਬਣੇਗਾ ਜੀ। ਲਓ ਜੀ, ਇਹ ਵਾਲੀਆਂ ਤੁਹਾਡੀਆਂ ਸਾਈਡ ਤੋਂ ਬਾਜੂ ਬਣਨਗੀਆਂ ਜੀ। ਬਹੁਤ ਹੀ ਪਿਆਰੀਆਂ ਜੀਆਂ ਡਿਜ਼ਾਈਨਰ ਜੀਆਂ ਤੁਹਾਡੀਆਂ ਬਾਜੂ ਬਣਨਗੀਆਂ ਜੀ, ਚੈੱਕ ਕਰ ਲਓ ਜੀ। ਇਹ ਵਾਲੀ ਹੋਏਗੀ ਤੁਹਾਡੀ ਬੈਕ ਜੀ। ਲਓ ਜੀ, ਬੈਕ ਵੀ ਬੜੀ ਹੀ ਪਿਆਰੀ ਜੀ ਤੁਹਾਡੀ ਬੈਕ ਬਣੇਗੀ ਜੀ, ਚੈੱਕ ਕਰ ਲਓ ਜੀ। ਸਾਈਡ ਤੋਂ ਤੁਹਾਡੀਆਂ ਬਣਨਗੀਆਂ ਬਾਜੂ ਜੀ। ਬਹੁਤ ਹੀ ਪਿਆਰਾ ਜਿਹਾ ਕਨਸੈਪਟ ਹੈ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਨੈਚੁਰਲ ਕਰੇਪ ਦੀ ਹੀ ਬਾਟਮ ਜੀ, ਜੈਡ ਬਲੈਕ ਕਲਰ ਦੀ ਹੀ। ਨਾਲ ਤੁਹਾਨੂੰ ਮਿਲੇਗਾ ਗਲਾਸ ਸਿਲਕ ਦਾ ਡਿਜ਼ਾਈਨਰ ਜਿਹਾ ਦੁਪੱਟਾ ਜੀ। ਲਓ ਜੀ, ਚੈੱਕ ਕਰ ਲਓ ਜੀ। ਲਓ ਜੀ, ਦੁਪੱਟਾ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਖੁੱਲਾ ਡੁੱਲਾ ਦੁਪੱਟਾ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਤੁਹਾਡਾ ਜਿਹੜਾ ਹੈਗਾ ਉਹ ਮਿਲੇਗਾ ਜੀ ਨਾਲ, ਬਹੁਤ ਹੀ ਪਿਆਰਾ ਜੀ, ਸੋਬਰ ਤੇ ਸਰਦਾਰੀ ਔਰ ਐਲੀਗੈਂਟ ਲੁੱਕ ਹੈ ਜੀ ਸੂਟਾਂ ਦੀ। ਰਾਇਲ ਲੁੱਕ ਆਏਗੀ ਜੀ ਸੂਟਸ ਦੀ। ਬਹੁਤ ਹੀ ਪਿਆਰੇ ਜਿਹੇ ਸੂਟ ਨੇ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਕਨਸੈਪਟ ਆ ਤੁਹਾਡਾ ਰੈਡੀ ਹੋ ਜਾਣਾ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਤੇ ਆਪਣੇ ਲਈ ਸੋਹਣੇ ਸੋਹਣੇ ਸੂਟਾਂ ਦੀ ਬੁਕਿੰਗ ਹੈ ਜਿਹੜੀ ਉਹ ਕਰ ਸਕਦੇ ਹੋ। A1 stuff ਹੋਏਗਾ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਹੈ ਜੀ ਸਟੱਫ। 1350 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਹੌਟ ਪਿੰਕ ਕਲਰ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ। ਲਓ ਜੀ, ਇਹ ਵਾਲਾ ਤੁਹਾਨੂੰ ਮਿਲੇਗਾ ਫਰੰਟ ਜੀ, ਇਹ ਵਾਲਾ ਤੁਹਾਨੂੰ ਮਿਲ ਜਾਣਾ ਫਰੰਟ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਸੂਟ ਆ ਜਿਹੜਾ ਉਹ ਰੈਡੀ ਹੋਣਾ ਜੀ। ਬੈਕ ਔਰ ਫਰੰਟ ਸੇਮ ਰਹਿਣ ਵਾਲੇ ਆ ਜੀ। ਲਓ ਜੀ, ਚੈੱਕ ਕਰ ਲਓ ਜੀ। ਨਾਲ ਤੁਹਾਨੂੰ ਮਿਲੇਗੀ ਬਾਟਮ ਜੀ, ਬਹੁਤ ਹੀ ਪਿਆਰੀ ਜਿਹੀ ਬਾਟਮ ਹੈ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗਾ ਜੀ ਦੁਪੱਟਾ, ਡਿਜ਼ਾਈਨਰ ਜਿਹਾ ਦੁਪੱਟਾ ਹੋਏਗਾ ਜੀ। ਲਓ ਜੀ, ਗਲਾਸ ਸਿਲਕ ਦਾ ਮਿਲਣਾ ਜੀ ਦੁਪੱਟਾ ਤੁਹਾਨੂੰ ਨਾਲ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਖੁੱਲ੍ਹਾ ਡੁੱਲ੍ਹਾ ਡਿਜ਼ਾਈਨਰ ਜਿਹਾ ਤੁਹਾਨੂੰ ਮਿਲਣਾ ਜੀ ਦੁਪੱਟਾ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਤੇ ਆਪਣੇ ਲਈ ਸੋਹਣੇ ਸੋਹਣੇ ਸੂਟਾਂ ਦੀ ਜਿਹੜੀ ਬੁਕਿੰਗ ਆ ਤੁਸੀਂ ਉਹ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਆ ਜਿਹੜਾ ਤੁਹਾਡਾ ਉਹ ਰੈਡੀ ਹੋਏਗਾ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਔਰ ਵੱਖਰਾ ਜਿਹਾ ਸ਼ੇਡ ਹੋਏਗਾ ਜੀ। ਚੈੱਕ ਕਰਵਾ ਦਈਏ ਜੀ। ਰੈੱਡ ਔਰੇਂਜ ਕਲਰ ਦਾ ਤੁਹਾਨੂੰ ਮਿਲਣਾ ਜੀ ਇਹ ਪੀਸ। ਲਓ ਜੀ, ਚੈੱਕ ਕਰ ਲਓ ਤੁਸੀਂ। ਪਹਿਲਾਂ ਆਪਾਂ ਤੁਹਾਨੂੰ ਸ਼ਰਟ ਆ ਜਿਹੜੀ ਖੋਲ੍ਹ ਕੇ ਚੈੱਕ ਕਰਵਾ ਦਈਏ ਜੀ। ਕਲਰ ਵੀ ਬੜਾ ਹੀ ਪਿਆਰਾ ਜੀ, ਬਹੁਤ ਹੀ ਪਿਆਰਾ ਵੱਖਰਾ ਜਿਹਾ ਕਲਰ ਹੈ ਜੀ। ਲਓ ਜੀ, ਚੈੱਕ ਕਰ ਲਓ ਜੀ। ਇਹ ਵਾਲਾ ਜਿਹੜਾ ਪ੍ਰਿੰਟ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ ਜੀ, ਫਰੰਟ ਦੇ ਉੱਪਰ ਆਏਗਾ ਜੀ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਲਓ ਜੀ, ਇਹ ਵਾਲਾ ਵੀ ਤੁਹਾਨੂੰ ਮਿਲੇਗਾ ਜੀ ਸੇਮ ਐਜ਼ ਆ ਬੈਕ ਦੇ ਉੱਪਰ ਜੀ। ਜਿਹੜਾ ਅੱਪਰ ਵਾਲਾ ਫਲਾਵਰ ਸੀਗਾ ਜੀ ਦੂਸਰੀ ਸਾਈਡ, ਉਹ ਤੁਹਾਡੀ ਨੈਕ ਦੇ ਉੱਪਰ ਆਏਗਾ ਜੀ, ਇਹ ਬੈਕ ਦੇ ਉੱਪਰ ਆਏਗਾ ਜੀ। ਔਰ ਇਹ ਵਾਲੀ ਤੁਹਾਨੂੰ ਮਿਲੇਗੀ ਬਾਟਮ ਜੀ। ਲਓ ਜੀ, ਰੈੱਡ ਔਰੇਂਜ ਕਲਰ ਦੀ ਹੀ ਤੁਹਾਨੂੰ ਮਿਲਣੀ ਹੈ ਨਾਲ ਬਾਟਮ ਜੀ, ਨਾਲ ਤੁਹਾਨੂੰ ਰੈੱਡ ਔਰੇਂਜ ਕਲਰ ਦਾ ਹੀ ਮਿਲਣਾ ਦੁਪੱਟਾ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਸੂਟ ਹੈ ਜਿਹੜਾ ਉਹ ਰੈਡੀ ਹੋਏਗਾ ਜੀ। ਚੈੱਕ ਕਰ ਲਓ ਜੀ। ਲਓ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਡਾ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। ਡਿਜ਼ਾਈਨਰ ਜਿਹਾ ਸੂਟ ਹੈਗਾ ਜੀ, ਲੁੱਕ ਬੜੀ ਸੋਹਣੀ ਆਣੀ ਹੈ ਜੀ ਸੂਟ ਦੀ, ਰਾਇਲ ਲੁੱਕ ਦਾ ਸੂਟ ਹੈ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ ਔਰ ਆਪਣੇ ਲਈ ਸੋਹਣੇ ਸੋਹਣੇ ਸੂਟਾਂ ਦੀ ਤੁਸੀਂ ਬੁਕਿੰਗ ਹੈ ਜਿਹੜੀ ਉਹ ਕਰ ਸਕਦੇ ਹੋ ਜੀ। ਲਓ ਜੀ, ਐਦਾਂ ਤੁਸੀਂ ਆਪਣਾ ਕੰਪਲੀਟ ਸੂਟ ਹੈ ਜਿਹੜਾ ਉਹ ਲੈ ਸਕਦੇ ਹੋ ਜੀ। 1350 ਰੁਪਏ ਦੇ ਵਿੱਚ ਮਿਲ ਜਾਏਗਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਲਓ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ ਸੂਟ ਦਾ। ਲਓ ਜੀ, ਇਹ ਵਾਲਾ ਤੁਹਾਨੂੰ ਮਿਲੇਗਾ ਫਰੰਟ ਜੀ, ਲਓ ਜੀ, ਇਹ ਵਾਲਾ ਤੁਹਾਨੂੰ ਮਿਲਣਾ ਹੈ ਜੀ ਫਰੰਟ, ਉਹ ਵਾਲਾ ਤੁਹਾਨੂੰ ਦੂਸਰਾ ਮਿਲੇਗਾ ਜੀ ਇਸ ਦਾ ਬੈਕ ਔਰ ਬਾਜੂ ਜੀ। ਬੈਕ ਔਰ ਬਾਜੂ ਤੁਹਾਨੂੰ ਇਸ ਦੀਆਂ ਵੱਖਰੀਆਂ ਮਿਲਣਗੀਆਂ ਜੀ। ਇਹਦਾ ਸਟੱਫ ਜ਼ਿਆਦਾ ਹੈ ਜੀ, 3 ਮੀਟਰ ਦੇ ਨੀਅਰ ਅਬਾਊਟ ਹੈ ਜੀ। ਆ ਲਓ ਜੀ, ਇਹ ਵਾਲੀ ਤੁਹਾਨੂੰ ਮਿਲੇਗੀ ਬੈਕ ਔਰ ਇਹ ਵਾਲੀ ਤੁਹਾਨੂੰ ਮਿਲੇਗੀ ਬਾਜੂ ਜੀ। ਲਓ ਜੀ, ਇਹ ਵਾਲੀਆਂ ਹੋਣਗੀਆਂ ਇਸ ਦੀਆਂ ਬਾਜੂ ਜੀ, ਇਹ ਵਾਲੀ ਹੋਏਗੀ ਬੈਕ ਜੀ। ਫਰੰਟ ਔਰ ਬੈਕ ਦੋਨੋਂ ਸੇਮ ਰਹਿਣ ਵਾਲੇ ਆ ਜੀ। ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗਾ ਡਿਜ਼ਾਈਨਰ ਜਿਹਾ ਦੁਪੱਟਾ ਜੀ। ਖੁੱਲਾ ਡੁੱਲਾ ਤੁਹਾਨੂੰ ਮਿਲਣਾ ਜੀ ਦੁਪੱਟਾ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਖੁੱਲਾ ਡੁੱਲਾ ਤੁਹਾਨੂੰ ਮਿਲੇਗਾ, ਡਿਜ਼ਾਈਨਰ ਜਿਹਾ ਦੁਪੱਟਾ ਹੋਏਗਾ, A1 suit ਹੋਣਗੇ ਜੀ। ਸਕਰੀਨਸ਼ਾਟ ਲਈ ਚੱਲੋ ਔਰ WhatsApp ਤੇ ਸੈਂਡ ਕਰੀ ਚੱਲੋ ਤੇ ਆਪਣੇ ਲਈ ਸੋਹਣੇ ਸੋਹਣੇ ਸੂਟਾਂ ਦੀ ਬੁਕਿੰਗ ਹੈ ਜਿਹੜੀ ਤੁਸੀਂ ਕਰ ਸਕਦੇ ਹੋ ਜੀ। 1350 ਰੁਪਏ ਦੇ ਵਿੱਚ ਮਿਲ ਜਾਏਗਾ ਕੰਪਲੀਟ ਸੂਟ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਸਟ ਵੀਡੀਓ ਦੇ ਵਿੱਚ ਆਪਾਂ ਪੀਸ ਅਪਲੋਡ ਕੀਤਾ ਸੀ ਜੀ। ਇਹ ਕਾਫੀ ਸੋਹਣਾ ਪੀਸ ਸੀ ਤੇ ਕਾਫੀ ਇਹਦੀ ਮੈਨੂੰ ਡਿਮਾਂਡ ਆਈ ਸੀ ਇਸ ਪੀਸ ਦੀ ਕਿ ਸਾਨੂੰ ਇਹੀ ਪੀਸ ਆ ਜਿਹੜਾ ਉਹ ਚਾਹੀਦਾ ਜੀ। ਲਓ ਜੀ, ਪੂਰਾ ਪੀਸ ਖੋਲ ਕੇ ਚੈੱਕ ਕਰਵਾ ਦਿੰਨੇ ਆ। ਦੁਪੱਟਾ ਵੀ ਇਸ ਦਾ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ। ਸਾਰੇ ਦੁਪੱਟੇ ਹੀ ਬਹੁਤ ਪਿਆਰੇ ਨੇ, ਬਟ ਇਸ ਦਾ ਦੁਪੱਟਾ ਇਸ ਲੁੱਕ ਦਾ ਹੈ ਕਿ ਜਿੱਦਾਂ ਵਰਕ ਕੀਤਾ ਹੁੰਦਾ ਹੈ ਜੀ ਦੁਪੱਟੇ ਦੇ ਫੋਰ ਸਾਈਡ। ਲਓ ਜੀ, ਬੜਾ ਹੀ ਪਿਆਰਾ ਜਿਹਾ ਸਕਿਨ ਕਲਰ ਦਾ ਮਿਲੇਗਾ ਸੂਟ ਜੀ ਤੁਹਾਨੂੰ। ਲਓ ਜੀ, ਇਹ ਵਾਲੀ ਤੁਹਾਨੂੰ ਮਿਲਣੀ ਆ ਬਾਟਮ ਜੀ ਨਾਲ ਗਲਾਸ ਸਿਲਕ ਦੀ, ਗਲਾਸ ਸਿਲਕ ਦਾ ਹੀ ਤੁਹਾਨੂੰ ਮਿਲਣਾ ਦੁਪੱਟਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ ਜੀ, A1 stuff ਹੈ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਖੁੱਲਾ ਡੁੱਲਾ ਦੁਪੱਟਾ ਹੈ ਜੀ। ਇਸ ਦੇ ਉੱਪਰ ਜਿਹੜੀ ਡਿਜ਼ਾਈਨਿੰਗ ਹੈਗੀ ਆ ਫੋਰ ਸਾਈਡ ਦੁਪੱਟੇ ਦੀ, ਉਹ ਇਸ ਲੁੱਕ ਦੀ ਆ ਜਿੱਦਾਂ ਵਰਕ ਹੋਇਆ ਹੁੰਦਾ ਜੀ ਦੁਪੱਟੇ ਤੇ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਖੁੱਲਾ ਡੁੱਲਾ ਡਿਜ਼ਾਈਨਰ ਜਿਹਾ ਦੁਪੱਟਾ ਹੈ ਜੀ। ਲਓ ਜੀ, ਜਿਹੜੀਆਂ ਭੈਣਾਂ ਦੀ ਬੁਕਿੰਗ ਰਹਿ ਗਈ ਸੀ ਉਹ ਬੁਕਿੰਗ ਜਿਹੜੀ ਹੈਗੀ ਆ ਹੁਣ ਕਰ ਸਕਦੀਆਂ ਨੇ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਖੁੱਲਾ ਡੁੱਲਾ ਡਿਜ਼ਾਈਨਰ ਦੁਪੱਟਾ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਕਰ ਸਕਦੇ ਹੋ ਜੀ। ਲਓ ਜੀ, ਸੂਟ ਆਪਣੇ ਕੋਲੇ ਬਹੁਤ ਕੁਆਂਟੀਟੀ ਦੇ ਵਿੱਚ ਨੇ ਜੀ, ਬਟ ਆਪਾਂ ਜ਼ਿਆਦਾ ਸੂਟ ਅਪਲੋਡ ਨਹੀਂ ਕਰ ਪਾਵਾਂਗੇ ਵੀਡੀਓ ਦੇ ਵਿੱਚ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ ਤੇ ਭੈਣਾਂ ਦੇ ਲਈ ਵੀ ਇੰਨਾ ਟਾਈਮ ਕੱਢਣਾ ਮੁਸ਼ਕਲ ਹੋ ਜਾਂਦਾ ਜੀ ਫਿਰ। ਲਓ ਜੀ, ਜੈਡ ਬਲੈਕ ਕਲਰ ਜੀ, ਔਰੇਂਜ ਔਰ ਹੌਟ ਪਿੰਕ ਕਲਰ ਦੇ ਫਲਾਵਰ ਮਿਲਣਗੇ ਜੀ।
ਔਰੇਂਜ ਕਲਰ ਦੀ ਮਿਲੇਗੀ ਬਾਟਮ ਔਰ ਪਲੱਸ ਔਰੇਂਜ ਔਰ ਬਲੈਕ ਕਲਰ ਦਾ ਹੀ ਤੁਹਾਨੂੰ ਮਿਲਣਾ ਜੀ ਦੁਪੱਟਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ ਜੀ। ਗਲਾਸ ਸਿਲਕ ਦਾ ਤੁਹਾਨੂੰ ਮਿਲਣਾ ਹੈ ਦੁਪੱਟਾ ਜੀ। ਬਹੁਤ ਹੀ ਪਿਆਰੇ ਔਰ ਸੋਹਣੇ ਸੋਹਣੇ ਪੀਸ ਹੈ ਜੀ। ਡਿਜ਼ਾਈਨਰ ਸੂਟ ਹੋਣਗੇ ਜੀ, ਵੱਖਰੇ ਜਿਹੇ ਸੂਟ ਨੇ ਜੀ। ਗਲਾਸ ਸਿਲਕ ਦਾ ਹੀ ਤੁਹਾਡਾ ਜਿਹੜਾ ਸੂਟ ਆ ਉਹ ਰੈਡੀ ਹੋ ਜਾਣਾ ਜੀ। ਲਓ ਜੀ, ਐਦਾਂ ਸਕਰੀਨਸ਼ਾਟ ਲੈ ਕੇ ਤੁਸੀਂ WhatsApp number ਉੱਪਰ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਹੈ ਜਿਹੜੀ ਉਹ ਕਰਾ ਸਕਦੇ ਹੋ। ਜਿਸ ਦੇ ਨਾਲ ਤੁਸੀਂ ਜੈਡ ਬਲੈਕ ਕਲਰ ਦੀ ਬਾਟਮ ਲਗਵਾਉਣਾ ਚਾਹੁੰਦੇ ਹੋ, ਤੁਸੀਂ ਜੈਡ ਬਲੈਕ ਕਲਰ ਦੀ ਬਾਟਮ ਵੀ ਲਗਵਾ ਸਕਦੇ ਹੋ ਜੀ। ਆਪਸ਼ਨ ਹੈਗੀ ਹੈ ਤੁਹਾਡੇ ਲਈ ਇਹ ਵਾਲੇ ਸੂਟ ਦੇ ਲਈ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਜਿਹਾ ਪੀਸ ਹੈ ਜੀ, ਜੈਡ ਬਲੈਕ ਕਲਰ ਦਾ ਹੋਏਗਾ ਜੀ। ਚੈੱਕ ਕਰ ਲਓ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ ਤੁਹਾਡਾ। ਲਓ ਜੀ, ਸਿੰਪਲ ਸੋਬਰ ਤੇ ਸਰਦਾਰੀ ਸੂਟ ਹੋਣਗੇ ਜੀ। A1 stuff ਹੋਏਗਾ ਜੀ। ਨਾਲ ਤੁਹਾਨੂੰ ਮਿਲੇਗੀ ਬਾਟਮ ਜੀ ਗਲਾਸ ਸਿਲਕ ਦੀ, ਗਲਾਸ ਸਿਲਕ ਦਾ ਹੀ ਤੁਹਾਨੂੰ ਮਿਲੇਗਾ ਦੁਪੱਟਾ ਜੀ। ਲਓ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਨੇ ਜੀ। ਲਓ ਜੀ, ਖੁੱਲਾ ਡੁੱਲਾ ਡਿਜ਼ਾਈਨਰ ਜਿਹਾ ਦੁਪੱਟਾ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੋਏਗਾ ਜੀ। A1 stuff ਹੈ ਜੀ। ਸਕਰੀਨਸ਼ਾਟ ਲਈ ਚੱਲੋ ਤੇ ਆਪਣੇ ਲਈ ਬੁਕਿੰਗ ਕਰਦੇ ਜਾਓ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਇਸ ਦੇ ਵਿੱਚ ਸੂਟ ਮਿਲਣ ਵਾਲੇ ਹੈਗੇ ਆ, ਸਾਰੇ ਦੇ ਸਾਰੇ ਵੱਖਰੇ ਵੱਖਰੇ ਸੂਟ ਹੋਣਗੇ ਜੀ। ਚੈੱਕ ਕਰ ਲਓ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸੋਬਰ ਕਲਰ ਹੋਏਗਾ ਜੀ, ਬਿਲਕੁਲ ਹੀ ਸੋਬਰ ਕਲਰ ਤੁਹਾਨੂੰ ਮਿਲਣ ਵਾਲਾ ਹੈ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ, ਕਿਉਂਕਿ ਆਪਾਂ ਜ਼ਿਆਦਾ ਡਾਰਕ ਵੀ ਸੂਟ ਨਹੀਂ ਪਾ ਸਕਦੇ। ਕਈ ਵਿੱਚ ਮੇਰੀਆਂ ਭੈਣਾਂ ਜਾਂ ਮੇਰੀਆਂ ਆਂਟੀਆਂ ਕੁਛ ਐਦਾਂ ਦੀਆਂ ਨੇ ਜਿਨ੍ਹਾਂ ਨੂੰ ਸੋਬਰ ਲੁੱਕ ਦੇ ਸੂਟ ਚਾਹੀਦੇ ਹੁੰਦੇ ਨੇ ਜੀ। ਆਪਾਂ ਉਹਨਾਂ ਲਈ ਵੀ ਸੋਬਰ ਲੁੱਕ ਦੇ ਸੂਟ ਆ ਜਿਹੜੇ ਉਹ ਅਪਲੋਡ ਕਰਦੇ ਰਹਿੰਦੇ ਆ ਜੀ। ਲਓ ਜੀ, ਇਹ ਵਾਲਾ ਤੁਹਾਨੂੰ ਮਿਲੇਗਾ ਜੀ ਫਰੰਟ, ਬਾਜੂ ਇਸ ਦੀਆਂ ਤੁਹਾਨੂੰ ਵੱਖਰੀਆਂ ਮਿਲਣਗੀਆਂ ਜੀ, ਕਾਫੀ ਸੋਹਣੀਆਂ ਜਿਹੀਆਂ ਨੇ। ਆ ਲਓ ਜੀ, ਇਹ ਵਾਲੀਆਂ ਤੁਹਾਨੂੰ ਇਸ ਦੀਆਂ ਮਿਲਣਗੀਆਂ ਬਾਜੂ ਜੀ, ਇਹ ਵਾਲੀ ਆਏਗੀ ਬੈਕ। ਲਓ ਜੀ, ਸੇਮ ਐਜ਼ ਮਿਲੇਗੀ ਬੈਕ ਜੀ ਔਰ ਬਾਜੂ ਤੁਹਾਨੂੰ ਮਿਲਣਗੀਆਂ ਡਿਜ਼ਾਈਨਰ। ਇਹ ਮਿਲਿਆ ਤੁਹਾਨੂੰ ਮਿਲੇਗਾ ਸ਼ਰਟ ਦਾ ਫਰੰਟ ਜੀ। ਲਓ ਜੀ, ਬੜਾ ਹੀ ਪਿਆਰਾ ਜਿਹਾ ਕਲਰ ਹੈ ਜੀ, ਸੋਬਰ ਜਿਹਾ ਮਿੱਠਾ ਮਿੱਠਾ ਜਿਹਾ ਰੰਗ ਹੈ ਜੀ ਸੂਟ ਦਾ। 3 ਮੀਟਰ ਦੀ ਸ਼ਰਟ ਹੈ ਜੀ, 2.5 ਮੀਟਰ ਦੀ ਬਾਟਮ ਹੈ ਜੀ। ਨਾਲ ਤੁਹਾਨੂੰ ਮਿਲੇਗਾ ਬੜਾ ਹੀ ਪਿਆਰਾ ਜਿਹਾ ਦੁਪੱਟਾ ਜੀ, ਸੋਬਰ ਜਿਹਾ ਹੀ ਨਾਲ ਤੁਹਾਨੂੰ ਮਿਲ ਜਾਣਾ ਦੁਪੱਟਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਡਾ ਦੁਪੱਟਾ ਰੈਡੀ ਹੋਏਗਾ ਜੀ। ਪ੍ਰਾਈਸ ਹੋਏਗਾ 1350 ਰੁਪਏ ਜੀ। 1350 ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਤੇ ਆਪਣੇ ਲਈ ਸੋਹਣੇ ਸੋਹਣੇ ਸੂਟਾਂ ਦੀ ਬੁਕਿੰਗ ਆ ਜਿਹੜੀ ਤੁਸੀਂ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਹੁਣ ਆਪਾਂ ਜ਼ਿਆਦਾ ਲੰਬੀ ਨਹੀਂ ਕਰਾਂਗੇ ਵੀਡੀਓ, ਲਾਸਟ ਪੀਸ ਦਿਖਾ ਕੇ ਆਪਾਂ ਬੰਦ ਕਰ ਦਿਆਂਗੇ ਜੀ। ਹੁਣ ਨੈਕਸਟ ਵੀਡੀਓ ਦੇ ਵਿੱਚ ਆਪਾਂ ਫੇਰ ਅਪਲੋਡ ਕਰਾਂਗੇ ਜੀ ਸੂਟ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ, ਸੋਬਰ ਜਿਹਾ ਵੱਖਰਾ ਜਿਹਾ ਸ਼ੇਡ ਹੈ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਸੈਲਫ ਪ੍ਰਿੰਟ ਸ਼ਰਟ ਹੈ ਜੀ, ਇਹ ਸੈਲਫ ਪ੍ਰਿੰਟ ਸ਼ਰਟ ਹੈ ਜੀ। ਇਸ ਦੇ ਉੱਪਰ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਵਰਕ ਵੀ ਕਰਵਾ ਸਕਦੇ ਹੋ ਜੀ। ਸੈਲਫ ਪ੍ਰਿੰਟ ਸ਼ਰਟ ਮਿਲੇਗੀ ਜੀ। ਡਿਜ਼ਾਈਨਿੰਗ ਆਪਣੇ ਹੱਥ 'ਚ ਹੈ ਜੀ, ਆਪਾਂ ਇਹਨੂੰ ਕਿੱਦਾਂ ਰੈਡੀ ਕਰਨਾ ਹੈ ਜੀ। ਹਾਂਜੀ, ਨਾਲ ਤੁਹਾਨੂੰ ਮਿਲੇਗਾ ਜੀ ਖੁੱਲਾ ਡੁੱਲਾ ਦੁਪੱਟਾ ਜੀ। ਕਾਫੀ ਪਿਆਰਾ ਜਿਹਾ ਦੁਪੱਟਾ ਜੀ। ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਲਓ ਜੀ, ਖੁੱਲਾ ਡੁੱਲਾ ਤੁਹਾਨੂੰ ਮਿਲ ਜਾਣਾ ਦੁਪੱਟਾ ਜੀ, ਨਾਲ ਗਲਾਸ ਸਿਲਕ ਦਾ ਦੁਪੱਟਾ ਹੋਏਗਾ ਜੀ। ਬਹੁਤ ਹੀ ਪਿਆਰੀ ਜਿਹੀ ਲੁੱਕ ਦਾ ਸੂਟ ਹੈ ਜੀ। ਲਓ ਜੀ, ਖੁੱਲੇ ਡੁੱਲੇ ਤੁਹਾਨੂੰ ਮਿਲ ਜਾਣੇ ਆ ਦੁਪੱਟੇ ਜੀ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਸੋਹਣੇ ਸੋਹਣੇ ਸੂਟਾਂ ਦੀ ਬੁਕਿੰਗ ਕਰ ਸਕਦੇ ਹੋ। ਜਿੱਦਾਂ ਹੁਣ ਸੈਲਫ ਪ੍ਰਿੰਟ ਵਾਲੀ ਸ਼ਰਟ ਹੈ ਜੀ, ਇਸ ਦੇ ਉੱਪਰ ਤੁਸੀਂ ਲਿਟਲ ਬਿਟ ਹੈਗਾ ਜਿਹੜਾ ਉਹ ਵਰਕ ਕਰਵਾ ਸਕਦੇ ਹੋ ਜੀ। ਹੈਂਡ, ਥ੍ਰੈਡ, ਆਰੀ, ਜੋ ਵੀ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਕਰਵਾ ਕੇ ਬਹੁਤ ਸੋਹਣੀ ਲੁੱਕ ਆ ਜਿਹੜੀ ਤੁਸੀਂ ਸੂਟਾਂ ਨੂੰ ਦੇ ਸਕਦੇ ਹੋ ਜੀ। ਸਾਰੇ ਦੇ ਸਾਰੇ ਜਾਂ ਸਟਿਚਿੰਗ ਸਟਾਈਲ ਦੇ ਵਿੱਚ ਹੀ ਤੁਸੀਂ ਆਪਣੇ ਸੂਟਾਂ ਨੂੰ ਬਹੁਤ ਸੋਹਣੀ ਲੁੱਕ ਆ ਜਿਹੜੀ ਉਹ ਤੁਸੀਂ ਦੇ ਸਕਦੇ ਹੋ। ਅੱਜ ਵਾਲੀ ਵੀਡੀਓ ਵਿੱਚ ਆਪਣੀ ਜਿਹੜੀ ਉਹ ਕਾਫੀ ਲੰਬੀ ਹੋ ਰਹੀ ਹੈ ਜੀ। ਵੀਡੀਓ ਨੂੰ ਹੋਰ ਲੰਬਾ ਨਹੀਂ ਕਰਾਂਗੇ, ਭੈਣਾਂ ਦਾ ਟਾਈਮ ਫਿਰ ਜ਼ਿਆਦਾ ਵੇਸਟ ਹੁੰਦਾ ਜੀ। ਫਿਰ ਆਪਾਂ ਨੈਕਸਟ ਵੀਡੀਓ ਦੇ ਵਿੱਚ ਐਦਾਂ ਦੇ sobar suit ਆ ਜਿਹੜੇ ਉਹ ਆਪਾਂ ਫੇਰ ਅਪਲੋਡ ਕਰਾਂਗੇ ਜੀ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ, ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।